ਤੁਸੀਂ ਇਸ ਵੇਲੇ ਦੇਖ ਰਹੇ ਹੋ ਜੀ Kanshi TV, ਸਵਾਗਤ ਹੈ ਜੀ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਭਾਰਤ ਦੇ ਅੰਦਰ ਸਵਿਤਰੀ ਬਾਈ ਫੂਲੇ, ਜੋਤੀਰਾਓ ਫੂਲੇ ਰਾਸ਼ਟਰਪਿਤਾ ਦੇ ਨਾਮ ਤੇ ਉਹ ਮਹਾਨ ਲੇਡੀ ਜਿਹੜੀ ਭਾਰਤ ਦੇ ਵਿੱਚ ਸਭ ਤੋਂ ਪਹਿਲੀ ਸਟੂਡੈਂਟ, ਪਹਿਲੀ ਅਧਿਆਪਕਾ ਹੋਈ ਹੈ, ਉਹਨਾਂ ਦੇ ਨਾਮ ਤੇ ਫਿਲਮ ਜਿਹੜੀ ਰਿਲੀਜ਼ ਹੋ ਚੁੱਕੀ ਹੈ ਫੂਲੇ। ਤੇ ਅੱਜ ਤੁਹਾਨੂੰ ਦਿਖਾਵਾਂਗੇ ਸ਼ਹਿਰ ਫਗਵਾੜਾ ਦੇ ਅੰਦਰ ਕਿਵੇਂ ਲੋਕਾਂ ਦੇ ਵਿੱਚ ਚਾਅ, ਉਤਸ਼ਾਹ ਤੇ ਜੋਸ਼ ਹੈ, ਕਿਵੇਂ ਲੋਕ ਇਸ ਫੂਲੇ ਫਿਲਮ ਨੂੰ ਦੇਖਣ ਦੇ ਵਾਸਤੇ ਆਉਂਦੇ ਨੇ। ਤੁਹਾਨੂੰ ਦਿਖਾਵਾਂਗੇ, ਸਿਨੇਮਾ ਹੈ ਜਿਹੜਾ ਫਗਵਾੜਾ ਸ਼ਹਿਰ ਦੇ ਅੰਦਰ ਹੈ ਤੇ ਫਗਵਾੜੇ ਦੇ ਅੰਦਰ ਕਿਵੇਂ ਰੌਣਕ ਤੇ ਭੀੜ ਭੜੱਕਾ, ਕਿਵੇਂ ਰੌਣਕਾਂ ਨੇ। ਤੁਸੀਂ ਦੇਖ ਰਹੇ ਹੋ ਕਿ ਬਹੁਤ ਜ਼ਿਆਦਾ ਇਸ ਵੇਲੇ ਕਿਵੇਂ ਰਸ਼ ਹੈ, ਇਸ ਵੇਲੇ ਰੌਣਕ ਤੁਸੀਂ ਇਸ ਵੇਲੇ ਦੇਖ ਰਹੇ ਹੋ ਕਿ ਐਂਟਰੀ ਦੇ ਉੱਤੇ ਕਿਵੇਂ ਟਿਕਟਾਂ ਲੈਣ ਲਈ ਪੂਰਾ ਜਿਹੜਾ ਜੋਸ਼ ਹੈ, ਪੂਰਾ ਉਹ ਜਿਹੜਾ ਇਸ ਵੇਲੇ ਇਕੱਠੇ ਹੋਏ ਨੇ ਲੋਕ, ਖਾਸ ਕਰਕੇ ਭੈਣਾਂ ਇਹਦੇ ਵਿੱਚ ਜ਼ਿਆਦਾ ਦੇਖਣ ਨੂੰ ਮਿਲ ਰਹੀਆਂ ਨੇ। ਇਹ ਅੱਜ Kanshi TV ਦੀ ਸਕਰੀਨ ਦੇ ਉੱਤੇ ਤੁਸੀਂ ਇਸ ਵੇਲੇ ਦੇਖ ਰਹੇ ਹੋ ਕਿ ਬਹੁਤਾ ਜਿਹੜਾ ਅੱਜ ਆਜਾ ਤੇ ਦਿਖਾ ਰਹੇ ਹੋ ਕਿ ਤੁਹਾਨੂੰ ਇਹ ਫਿਲਮ ਜਿਹੜੀ ਹੈ ਕਿਵੇਂ ਜਿਹੜਾ ਜੋਸ਼ ਹੈ ਉਹਦੇ ਵਿੱਚ। ਭੈਣ ਜੀ, ਜੈ ਗੁਰਦੇਵ ਜੀ, ਜੈ ਭੀਮ ਜੀ।
ਧੰਨਵਾਦ।
ਕੀ ਕਹਿਣਾ ਚਾਹੋਗੇ, ਜਿਵੇਂ ਅੱਜ ਫਿਲਮ ਦੇਖਣ ਦੇ ਵਾਸਤੇ ਆਏ ਹੋ ਫੂਲੇ ਦੇ ਵਾਸਤੇ, ਜਿਹੜੀ ਰਾਸ਼ਟਰਪਿਤਾ ਜੋਤੀਬਾ ਫੂਲੇ, ਕ੍ਰਾਂਤੀ ਜੋਤ ਮਾਤਾ ਸਵਿਤਰੀ ਬਾਈ ਫੂਲੇ ਦੇ ਨਾਮ ਤੇ ਜਿਹੜੀ ਫਿਲਮ ਹੈ, ਇਹਦੇ ਵਿੱਚ ਖਾਸ ਕਰਕੇ ਜਿਹੜਾ ਔਰਤਾਂ ਭੈਣਾਂ ਦਾ ਜਿਹੜਾ ਉਹਦੇ ਵਿੱਚ ਬਹੁਤੀ ਗਿਣਤੀ ਹੈਗੀ ਆ, ਤੁਸੀਂ ਕਿਵੇਂ ਦੇਖਦੇ ਹੋ ਇਹਨੂੰ?
ਇਹ ਸਾਨੂੰ ਬਹੁਤ ਅੱਛਾ ਲੱਗਦਾ ਸਾਨੂੰ ਕਿ ਉਹਨਾਂ ਦੇ ਬਦੌਲਤ ਹੀ ਅਸੀਂ ਇੱਥੇ ਤੱਕ ਪਹੁੰਚੇ ਹਾਂ। ਇਸ ਕਰਕੇ ਅਸੀਂ ਅੱਜ ਇਸ ਫਿਲਮ ਨੂੰ ਆਪਣੇ ਫੇਰ ਮਤਲਬ ਨਿਊ ਕਰਨਾ ਚਾਹੁੰਦੇ ਹਾਂ। ਜਿਸ ਤਰ੍ਹਾਂ ਉਹਨਾਂ ਨੇ ਸਾਡੇ ਬਦੌਲਤ ਅਸੀਂ ਉਹਨਾਂ ਦੇ ਸਾਨੂੰ ਉਹਨਾਂ ਨੇ ਐਜੂਕੇਸ਼ਨ ਦਾ ਅਧਿਕਾਰ ਦਿੱਤਾ ਤੇ ਵੋਟ ਦਾ ਅਧਿਕਾਰ ਦਿੱਤਾ, ਸਾਨੂੰ ਬਰਾਬਰ ਦਾ ਉਹਦਾ ਸਮਾਨਤਾ ਦਾ ਅਧਿਕਾਰ ਦਿੱਤਾ।
ਇੱਕ ਪਾਸੇ ਮਿਥਿਹਾਸ ਹੈ ਤੇ ਇੱਕ ਪਾਸੇ ਇਤਿਹਾਸ ਹੈ, ਤੇ ਇੱਥੇ ਅੱਜ ਇਤਿਹਾਸ ਦਿਖਾਇਆ ਜਾਣਾ ਜਾਂ ਦਿਖਾਇਆ ਜਾ ਰਿਹਾ ਤੇ ਭਾਰਤ ਦੀ ਹਰ ਔਰਤ ਨੂੰ ਇਹ ਫਿਲਮ ਦੇਖਣੀ ਵੀ ਚਾਹੀਦੀ ਹੈ ਤੇ ਇਹਦੇ ਤੇ ਚੱਲਣਾ ਵੀ ਚਾਹੀਦਾ।
ਜ਼ਰੂਰ ਜੀ ਜ਼ਰੂਰ, ਇਹਨਾਂ ਦੇ ਪੂਰਨਿਆਂ ਤੇ ਚੱਲਣਾ ਚਾਹੀਦਾ ਸਾਨੂੰ।
ਜਿੱਥੇ ਕਿ ਔਰਤ ਨੂੰ ਪੜ੍ਹਨ ਦਾ ਅਧਿਕਾਰ ਹੀ ਨਹੀਂ ਸੀ, ਔਰਤ ਨੂੰ ਗੁਲਾਮ ਬਣਾ ਕੇ ਰੱਖਿਆ ਸੀ, ਪੈਰ ਦੀ ਜੁੱਤੀ ਬਣਾ ਕੇ ਰੱਖਿਆ ਸੀ। ਕ੍ਰਾਂਤੀ ਜੋਤ ਮਾਤਾ ਸਵਿਤਰੀ ਬਾਈ ਫੂਲੇ ਦੀ ਦੇਣ, ਰਾਸ਼ਟਰਪਿਤਾ ਜੋਤੀਰਾਓ ਫੂਲੇ ਦੀ ਦੇਣ, ਅੱਜ ਔਰਤ ਜਿਹੜੀ ਹੈ ਉਹਨਾਂ ਦੇ ਸੰਘਰਸ਼ ਜਿਹੜਾ ਵਿੱਢਿਆ ਸੀ, ਅੱਗੇ ਕਾਨੂੰਨੀ ਹੱਕ ਬਾਬਾ ਸਾਹਿਬ ਨੇ ਦਿੱਤੇ ਤੇ ਅੱਜ ਔਰਤ ਦੇਖੋ ਦੇਸ਼ ਦੇ ਵਿੱਚ ਸਰਵ ਉੱਚ ਕੁਰਸੀਆਂ ਦੇ ਉੱਤੇ ਵੀ ਔਰਤ ਬਿਰਾਜਮਾਨ ਹੈ, ਪਰ ਫਿਰ ਵੀ ਔਰਤ ਜਿਹੜੀ ਹੈ ਦੇਸ਼ ਦੀ ਬਹੁਤੀ ਔਰਤ ਜਿਹੜੀ ਅੱਜ ਵੀ ਮਿਥਿਹਾਸ ਨਾਲ ਜੁੜ ਕੇ ਗੁੰਮਰਾਹ ਹੈ।
ਗੁੰਮਰਾਹ ਹੈ, ਹਾਂਜੀ, ਆ ਨਹੀਂ ਰਹੇ, ਅਵੇਅਰਨੈਸ ਨਹੀਂ ਆ ਰਹੀ ਉਹਨਾਂ 'ਚ।
ਅੱਛਾ, ਜਿਹੜੀਆਂ ਬਹੁਤ ਸਾਰੀ ਔਰਤ ਨਹੀਂ ਪੜ੍ਹ ਸਕੀ ਸੀ, ਉਹਨਾਂ ਨੇ ਤਾਂ ਗੁੰਮਰਾਹ ਹੋਣਾ ਸੀ, ਪਰ ਤੁਹਾਡੀ ਵੀ ਜ਼ਿੰਮੇਵਾਰੀ ਸੀ ਜਿਹੜੀਆਂ ਔਰਤ ਪੜ੍ਹ ਲਿਖ ਗਈ।
ਅਸੀਂ ਤਾਂ ਸਾਰੇ ਆਪਣੇ ਨਾਲ ਕੁਲੀਗਸ ਨੂੰ ਵੀ ਸਮਝਾ ਰਹੇ ਹਾਂ ਵੀ ਸਾਡੇ ਨਾਲ ਰਲ ਮਿਲ ਕੇ ਚੱਲੋ, ਅਸੀਂ ਆਪਣਾ ਜੋ ਵੀ ਇਹ ਸਾਨੂੰ ਅਧਿਕਾਰ ਦਿੱਤੇ, ਉਹਨਾਂ ਦੇ ਅਸੀਂ ਇਸਤੇਮਾਲ ਕਰੀਏ।
ਜਿਵੇਂ ਅੱਜ ਸ਼ਹਿਰ ਫਗਵਾੜਾ ਦੇ ਅੰਦਰ ਸਿਨੇਮਾ 'ਚ ਫੂਲੇ ਨਾਮ ਦੀ ਫਿਲਮ ਜਿਹੜੀ ਲੱਗੀ ਹੈ, ਖਾਸ ਕਰਕੇ ਇਹਦੇ ਵਿੱਚ ਭੈਣਾਂ ਤੇ ਵੀਰ ਜਿਹੜੇ, ਖਾਸ ਕਰਕੇ ਭੈਣਾਂ ਜ਼ਿਆਦਾ ਆਈਆਂ ਇਹਦੇ ਵਿੱਚ ਦੇਖਣ ਲਈ, ਔਰ ਤੁਸੀਂ ਕਿਸ ਨਜ਼ਰ ਨਾਲ ਦੇਖਦੇ ਹੋ, ਕੀ ਕਹਿਣਾ ਚਾਹੋਗੇ? ਜੈ ਭੀਮ ਜੀ।
ਹਾਂਜੀ, ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਜਿਹੜੀ ਫੂਲੇ ਮੂਵੀ ਆ, ਇਹਦੀ ਤਾਂ ਵੇਟ ਬਹੁਤ ਦੇਰ ਤੋਂ ਹੋ ਰਹੀ ਹੈ। ਕਾਫੀ ਕਈ ਸਾਲਾਂ ਤੋਂ ਫਿਲਮ ਬਣਦੀ ਪਈ ਸੀਗੀ। ਇਹ 11 ਅਪ੍ਰੈਲ ਨੂੰ ਰਿਲੀਜ਼ ਹੋਣੀ ਸੀ, ਬਟ ਕੁਝ ਕਾਰਨਾਂ ਕਰਕੇ, ਇਹਦਾ ਵਿਰੋਧ ਹੋਣ ਕਰਕੇ ਇਹ ਥੋੜ੍ਹਾ ਡਿਲੇ ਹੋ ਗਿਆ। ਤੇ ਇਸੇ ਕਰਕੇ ਇਸ ਵੇਲੇ ਜਿਹੜਾ ਤੁਸੀਂ ਉਤਸ਼ਾਹ ਦੇਖਦੇ ਆ ਲੋਕਾਂ ਦੇ ਵਿੱਚ, ਇਹ ਇਸੇ ਕਰਕੇ ਆ। ਔਰ ਲੋਕ ਜਿੰਨਾ ਇਸ ਫਿਲਮ ਨੂੰ ਰੋਕਣਗੇ, ਓਨਾ ਲੋਕਾਂ ਨੇ ਇਹਨੂੰ ਜ਼ਿਆਦਾ ਦੇਖਣਾ। ਤੇ ਜਿਸ ਤਰ੍ਹਾਂ ਹੁਣ ਆਪਾਂ ਨੂੰ ਪਤਾ ਹੀ ਹੈ ਕਿ ਮਹਾਤਮਾ ਜੋਤੀਬਾ ਫੂਲੇ ਜੀ, ਮਾਤਾ ਸਾਵਿਤਰੀ ਬਾਈ ਫੂਲੇ ਜੀ, ਇਹਨਾਂ ਦਾ ਜਿਹੜੀ ਬਹੁਜਨ ਮੂਵਮੈਂਟ ਹੈ, ਉਹਦੇ ਵਿੱਚ ਕਿੱਡਾ ਵੱਡਾ ਸਥਾਨ ਹੈ। ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਗੁਰੂ ਨੇ ਮਹਾਤਮਾ ਜੋਤੀਬਾ ਫੂਲੇ ਦੇ, ਤੇ ਉਹ ਜਿਹੜੀ ਉਹਨਾਂ ਦੀ ਜਿਹੜਾ ਜੀਵਨ ਸੰਘਰਸ਼ ਹੈ, ਉਹਨੂੰ ਹਰ ਕੋਈ ਜਾਣਨਾ ਚਾਹੁੰਦਾ, ਹਰ ਕੋਈ ਉਸ ਜਿਹੜਾ ਉਹਨਾਂ ਦਾ ਸੰਘਰਸ਼ ਹੈ, ਉਹਨੂੰ ਦੇਖਣਾ ਚਾਹੁੰਦਾ ਪਰਦੇ ਦੇ ਉੱਤੇ। ਇਸ ਕਰਕੇ ਲੋਕਾਂ ਦੇ ਵਿੱਚ ਇੰਨਾ ਉਤਸ਼ਾਹ ਜਿਹੜਾ ਤੁਹਾਨੂੰ ਦੇਖਣ ਨੂੰ ਮਿਲਦਾ ਪਿਆ।
ਇੱਕ ਪਾਸੇ ਮਿਥਿਹਾਸ ਹੈ, ਉਹਦੇ ਵਿੱਚ ਝੂਠਾ ਵੀ ਹੋ ਸਕਦਾ, ਇੱਕ ਪਾਸੇ ਇਤਿਹਾਸ ਹੈ ਜੋ ਕਰਾਰਾ ਕੋਰਾ ਤੇ ਤਰਕ ਦੇ ਆਧਾਰ ਤੇ ਸੱਚਾ ਹੈ। ਦੇਸ਼ ਦੀ ਔਰਤ ਨੂੰ, ਦੇਸ਼ ਦੀ ਹਰ ਔਰਤ ਨੂੰ ਇਤਿਹਾਸ, ਸੱਚੇ ਇਤਿਹਾਸ ਦੇ ਨਾਲ ਜੁੜਨ ਦੀ ਲੋੜ ਹੈਗੀ ਅੱਜ, ਤਾਂ ਕਿ ਜਿਵੇਂ ਬਹੁਤ ਸਾਰੇ ਇਤਿਹਾਸਕਾਰਾਂ ਨੇ ਲਿਖਿਆ ਕਿ ਦੇਸ਼ ਗੁਲਾਮ ਕਿਵੇਂ ਹੋਇਆ, ਦੇਸ਼ ਦੇ ਲੋਕ ਗੁਲਾਮ ਕਿਵੇਂ ਹੋਏ, ਤੇ ਕਿਤੇ ਮੁੜ ਗੁਲਾਮ ਨਾ ਹੋ ਜਾਣ।
ਜੀ, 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 ਇਹ ਤਾਂ ਸਮੇਂ ਦੀ ਲੋੜ ਹੈ ਜੀ। ਦੇਖੋ, ਜਿਹੜਾ ਜਿੰਨੇ ਬਹੁਜਨ ਮਹਾਂਪੁਰਸ਼ ਆ, ਇਹਨਾਂ ਸਾਰਿਆਂ ਦੀ ਵਿਚਾਰਧਾਰਾ ਆ ਜਿਹੜੀ ਆ, ਉਹ ਲੋਕਤੰਤਰ ਦੇ ਨਾਲ ਮੇਲ ਖਾਂਦੀ ਹੈ, ਭਾਰਤ ਦੇ ਸੰਵਿਧਾਨ ਨਾਲ ਮੇਲ ਖਾਂਦੀ ਹੈ, ਅੱਜ ਦੀ ਜਿਹੜੀ ਆਧੁਨਿਕ ਲੋਕਾਂ ਦੀ ਜੀਵਨ ਸ਼ੈਲੀ ਹੈ, ਉਹਦੇ ਨਾਲ ਮੇਲ ਖਾਂਦੀ ਹੈ। ਇਸੇ ਕਰਕੇ ਜੇ ਅੱਜ ਦੀ ਨਾਰੀ ਨੂੰ ਔਰ ਅੱਜ ਦੇ ਨੌਜਵਾਨ ਨੂੰ ਇਹ ਜਿਹੜੀ ਸਾਡੀ ਵਿਰਾਸਤ ਹੈ, ਇਹਦੇ ਨਾਲ ਸਾਨੂੰ ਜੁੜਨਾ ਚਾਹੀਦਾ, ਇਹਨੂੰ ਜਾਣਨਾ ਚਾਹੀਦਾ, ਇਹ ਬਹੁਤ ਜ਼ਰੂਰੀ ਹੈ। ਜੇਕਰ ਅਸੀਂ ਚਾਹੁੰਦੇ ਹਾਂ ਕਿ ਇਸ ਦੇਸ਼ ਦੇ ਅੰਦਰ ਲੋਕਤੰਤਰ ਸਹੀ ਤਰੀਕੇ ਨਾਲ ਸਥਾਪਿਤ ਹੋਵੇ, ਭਾਰਤ ਦਾ ਸੰਵਿਧਾਨ ਦਾ ਜਿਹੜਾ ਵਰਚਸਵ ਹੈ, ਉਹ ਸਹੀ ਤਰੀਕੇ ਨਾਲ ਇੱਥੇ ਹੋਵੇ, ਤਾਂ ਸਾਡੇ ਮਹਾਂਪੁਰਸ਼ਾਂ ਦਾ ਜਿਹੜੀ ਵਿਚਾਰਧਾਰਾ ਆ, ਉਹਨਾਂ ਦਾ ਜੀਵਨ ਸੰਘਰਸ਼ ਆ, ਉਹ ਸਾਨੂੰ ਸਾਰਿਆਂ ਨੂੰ ਬਹੁਤ ਚੰਗੀ ਤਰੀਕੇ ਨਾਲ ਸਾਨੂੰ ਪਤਾ ਹੋਣਾ ਚਾਹੀਦਾ।
ਡਾਕਟਰ ਸਾਹਿਬ, ਬਹੁਤ ਸਾਰੀਆਂ ਔਰਤਾਂ ਜਿਨ੍ਹਾਂ ਨੇ ਅਜੇ ਫਿਲਮ ਦੇਖੀ ਨਹੀਂ, ਚਲੋ ਸਮਾਂ ਬਾਕੀ ਬਹੁਤ ਹੈ, ਪਰ ਬਹੁਤਿਆਂ ਦੇ ਧਿਆਨ 'ਚ ਨਹੀਂ ਗਈ, ਕੀ ਅਪੀਲ ਕਰਨਾ ਚਾਹੋਗੇ?
ਮੈਂ ਤਾਂ ਸਾਰਿਆਂ ਨੂੰ ਇਹੀ ਅਪੀਲ ਕਰਨਾ ਚਾਹੁੰਦਾ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਕਿ ਜਦੋਂ ਵੀ ਤੁਹਾਨੂੰ ਮੌਕਾ ਮਿਲ ਰਿਹਾ, ਜਲਦੀ ਤੋਂ ਜਲਦੀ ਇਹਦੀ ਜਿਹੜੀ ਬੁਕਿੰਗ ਕਰਵਾਓ ਔਰ ਇਹ ਫਿਲਮ ਨੂੰ ਦੇਖੋ, ਤਾਂ ਕਿ ਇਹ ਫਿਲਮ ਜਿਹੜੀ ਆ ਇੱਕ ਕਾਮਯਾਬ ਫਿਲਮ ਜਿਹੜੀ ਆ ਉਹ ਸਾਬਿਤ ਹੋਵੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਪ੍ਰੋਡਿਊਸਰ ਆ, ਜਿਹੜੇ ਡਾਇਰੈਕਟਰ ਆ, ਉਹ ਸਾਡੇ ਮਹਾਂਪੁਰਸ਼ਾਂ ਦੇ ਉੱਤੇ ਹੋਰ ਵੀ ਫਿਲਮਾਂ ਜਿਹੜੀਆਂ ਵੱਧ ਚੜ੍ਹ ਕੇ ਬਣਾ ਸਕਣ ਤੇ ਸਹੀ ਇਤਿਹਾਸ ਜਿਹੜਾ ਉਹ ਸਾਡੇ ਸਾਹਮਣੇ ਆ ਸਕੇ।
ਮੈਡਮ ਜੀ, ਜਿਵੇਂ ਸ਼ਹਿਰ ਫਗਵਾੜਾ ਦੇ ਅੰਦਰ ਇਹ ਫੂਲੇ ਫਿਲਮ ਦੇਖਣ ਦੇ ਲਈ ਬਹੁਤ ਸਾਰਾ ਚਾਅ, ਉਤਸ਼ਾਹ, ਜੋਸ਼ ਹੈ ਸੰਗਤ ਦੇ ਵਿੱਚ, ਖਾਸ ਕਰਕੇ ਭੈਣਾਂ ਬੀਬੀਆਂ ਦੇ ਵਿੱਚ ਵੀ ਉਤਸ਼ਾਹ ਦਿਖਾਈ ਦੇ ਰਿਹਾ ਜ਼ਿਆਦਾ।
ਹਾਂਜੀ।
ਕੀ ਕਾਰਨ ਲੱਗਦਾ ਤੇ ਕੀ ਕਹਿਣਾ ਚਾਹੋਗੇ ਤੁਸੀਂ?
ਇਹ ਬਹੁਤ ਵਧੀਆ ਆ ਗੱਲ, ਇਸ ਕਰਕੇ ਮੈਂ ਜੋਸ਼ ਆ। ਬਾਕੀ ਇਹਨਾਂ ਦੀ ਖਾਤਰ ਅੱਜ ਅਸੀਂ ਜੇ ਜਨਾਨੀਆਂ ਆ, ਖੜ੍ਹੀਆਂ ਆ, ਕਿਸੇ ਨਾਲ ਗੱਲ ਕਰਦੀਆਂ ਆ ਜਾਂ ਸਕੂਲੇ ਜਾਂਦੀਆਂ, ਇਹਨਾਂ ਦੀ ਦੇਣ ਹੈ। ਇਸ ਕਰਕੇ ਜ਼ਿਆਦਾ ਉਤਸ਼ਾਹ ਆ ਕਿ ਇਹਨਾਂ ਨੂੰ ਦੇਖੀਏ, ਇਹਨਾਂ ਦੇ ਜੀਵਨ ਬਾਰੇ ਪਤਾ ਲੱਗਣਾ ਚਾਹੀਦਾ। ਵੈਸੇ ਪੜ੍ਹਿਆ ਤਾਂ ਹੋਇਆ ਆ, ਪਰ ਜਿਹੜਾ ਫਿਲਮ 'ਚ ਦੇਖਾਂਗੇ, ਉਹ ਸਾਨੂੰ ਅਲੱਗ ਤੋਂ ਵਧੀਆ ਲੱਗੇਗਾ। ਹਾਂਜੀ।
ਬੁੱਕਸ ਦੇ ਵਿੱਚ, ਕਿਤਾਬਾਂ ਦੇ ਵਿੱਚ ਪਹਿਲਾਂ ਪੜ੍ਹਨ ਨੂੰ, ਦੇਖਣ ਨੂੰ ਮਿਲਿਆ, ਪਰ ਮੂਵੀ ਪਹਿਲੀ ਵਾਰੀ ਦੇਖਣੀ ਹੈ।
ਪਹਿਲੀ ਵਾਰੀ ਦੇਖਣੀ ਆ। ਅੱਛਾ। ਹਾਂਜੀ, ਹਾਂਜੀ, ਮੂਵੀ ਪਹਿਲੀ ਵਾਰੀ ਦੇਖਣੀ। ਵੈਸੇ ਇਹਨਾਂ ਦੀ ਜੀਵਨੀ ਬਾਰੇ ਪੜ੍ਹਿਆ ਹੋਇਆ ਆ ਕਿ ਕਿਸ ਤਰ੍ਹਾਂ ਇਹ ਉੱਠੇ, ਕਿਸ ਤਰ੍ਹਾਂ ਨੇ ਪੜ੍ਹਾਉਣਾ ਸ਼ੁਰੂ ਕੀਤਾ, ਕਿਸ ਤਰ੍ਹਾਂ ਕਿੰਨੀਆਂ ਤੰਗੀਆਂ ਦੇ ਨਾਲ ਜਾਂਦੇ ਸੀ ਪੜ੍ਹਾਉਣ, ਤੇ ਇਹਨਾਂ ਦੇ ਉੱਤੇ ਗੋਬਰ, ਇਹਨਾਂ ਦੇ ਕੀਚੜ ਸਿੱਟਿਆ ਜਾਂਦਾ ਸੀ, ਤੇ ਫਿਰ ਇਹ ਆਪਣੀਆਂ ਦੋ ਸਾੜੀਆਂ ਲੈ ਕੇ ਜਾਂਦੇ ਸੀ। ਤਾਂ ਕਰਕੇ ਇਹਨੇ ਬੜੀ ਸੰਘਰਸ਼ ਕਰਕੇ ਇਹਨਾਂ ਨੇ ਬੀਬੀਆਂ ਨੂੰ, ਭੈਣਾਂ ਨੂੰ, ਸਾਡੀਆਂ ਜਿਹੜੇ ਅੱਗੇ ਬਜ਼ੁਰਗ ਸੀ ਸਾਡੇ, ਉਹਨਾਂ ਨੂੰ ਪੜ੍ਹਾਇਆ। ਇਸ ਕਰਕੇ ਅਸੀਂ ਵੀ ਅੱਜ ਜਿਹੜੇ ਪੜ੍ਹੇ ਆ ਤਾਂ ਅਸੀਂ ਇਸ ਖੜ੍ਹੇ ਆ, ਇਸ ਜ਼ਮੀਨ ਦੇ ਉੱਤੇ ਖੜ੍ਹੇ ਆ। ਹਾਂਜੀ।
ਪੜ੍ਹਾਉਣਾ ਵੀ ਉਸ ਵੇਲੇ ਜਾਂ ਪੜ੍ਹਨਾ ਵੀ ਉਸ ਵੇਲੇ ਕੀਤਾ ਸ਼ੁਰੂ, ਜਿਸ ਵੇਲੇ ਔਰਤ ਨੂੰ ਗੁਲਾਮ ਬਣਾ ਕੇ ਰੱਖਿਆ ਹੋਇਆ ਸੀ। ਔਰਤ ਨੂੰ ਕੋਈ ਵੀ ਅਧਿਕਾਰ ਨਹੀਂ ਸੀ, ਸਗੋਂ ਦਬਾ ਕੇ ਰੱਖਿਆ ਸੀ।
ਹਾਂਜੀ, ਬਿਲਕੁਲ। ਉਸ ਟਾਈਮ ਦੇ ਉੱਤੇ ਜਨਾਨੀਆਂ ਨੂੰ ਤਾਂ ਇੱਕ ਅੰਦਰ ਰੱਖਿਆ ਹੋਇਆ ਸੀ ਪਰਦੇ 'ਚ ਕਿ ਇਹ ਇੱਕ ਕੰਮ ਕਰੂਗੀ, ਰੋਟੀ ਬਣਾਊਗੀ ਜਾਂ ਇਹ ਬੱਚੇ ਪਾਲੂਗੀ, ਬਸ ਦੂਸਰਾ ਇੱਕ ਕੰਮ ਹੀ ਨਹੀਂ ਕਰ ਸਕਦੇ। ਉਸ ਵੇਲੇ ਉਹਨਾਂ ਨੇ ਸਾਨੂੰ ਜਾਗਰਿਤ ਕੀਤਾ, ਸਾਡੀਆਂ ਭੈਣਾਂ ਨੂੰ, ਆਪ ਬਹੁਤ ਸੰਘਰਸ਼ ਕੀਤਾ। ਉਹਨਾਂ ਦੀ ਦੇਣ ਅਸੀਂ ਕਦੇ ਭੁੱਲ ਹੀ ਨਹੀਂ ਸਕਦੇ।
ਠੀਕ ਹੈ ਮੈਡਮ ਜੀ, ਜੈ ਭੀਮ ਜੀ। ਦੇਖੋ ਫਿਲਮ ਹੈ।
ਹਾਂਜੀ, ਠੀਕ ਹੈ ਜੀ, ਸ਼ੁਕਰੀਆ ਜੀ।
ਜੈ ਭੀਮ! ਜੈ ਭਾਰਤ! ਜੈ ਭੀਮ! ਜੈ ਭਾਰਤ! ਰਾਸ਼ਟਰਪਿਤਾ ਜੋਤੀਰਾਓ ਫੂਲੇ ਜੀ ਅਮਰ ਹੈ! ਅਮਰ ਰਹੇ, ਅਮਰ ਰਹੇ। ਅਸੀਂ ਸਾਰੇ ਹੀ ਤੁਹਾਡੇ ਸਾਥੀਆਂ ਦਾ, ਜਿੰਨੀਆਂ ਵੀ ਸਾਡੀਆਂ ਭੈਣਾਂ, ਜਿੰਨੇ ਸਾਡੇ ਭਰਾ ਬਜ਼ੁਰਗ, ਖਾਸ ਕਰਕੇ ਸਾਡੇ ਅਰਬਨ ਅਸਟੇਟ ਵਾਲੇ ਆਏ ਨੇ, ਅਸੀਂ ਇਹਨਾਂ ਦਾ ਇੱਥੇ ਆਉਣ ਤੇ ਅੰਬੇਡਕਰ ਸੈਨਾ ਮੂਲ ਨਿਵਾਸੀ ਵੱਲੋਂ, ਪੰਜਾਬ ਪ੍ਰਧਾਨ ਹਰਭਜਨ ਸੁਮਨ ਜੀ ਵੱਲੋਂ ਔਰ ਸਾਰੀ ਅੰਬੇਡਕਰ ਸੈਨਾ ਮੂਲ ਨਿਵਾਸੀ ਦੀ ਟੀਮ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਆਪਾਂ ਅੱਗੇ ਤੋਂ ਇਹ ਵੀ ਆਸ ਕਰਦੇ ਹਾਂ ਵੀ ਅੱਗੇ ਤੋਂ ਆਪਣੇ ਇਤਿਹਾਸ ਤੇ ਕਦੇ ਵੀ ਕੋਈ ਫਿਲਮ ਆਵੇ, ਆਪਾਂ ਉਸ ਨੂੰ ਵੱਧ ਚੜ੍ਹ ਕੇ ਦੇਖੀਏ, ਤਾਂ ਜੋ ਜਿਹੜਾ ਆਪਣਾ ਇਤਿਹਾਸ ਆ, ਜਿਹੜਾ ਫਿਲਮਾਂ ਵਿੱਚ ਦਿਖਾਇਆ ਜਾਂਦਾ, ਇਹ ਤਾਂ ਹਾਲੇ ਉਸ ਦਾ ਸਿਰਫ 30% ਹਿੱਸਾ ਆ। ਜਿਹੜੀ ਆਪਣੇ ਲੋਕਾਂ ਦੀ ਗੁਲਾਮੀ, ਉਹ ਬਹੁਤ ਜ਼ਿਆਦਾ, ਜੇ ਆਪਾਂ ਉਹਦੀ ਬੈਕ ਤੇ ਚਲੇ ਜਾਈਏ ਤਾਂ ਬਹੁਤ ਜ਼ਿਆਦਾ ਗੁਲਾਮੀ ਝੱਲੀ ਆ, ਜਿਸ ਦੀ ਆਪਾਂ ਸ਼ੁਰੂਆਤ ਦੇਖੀ ਆ। ਸਾਡੇ ਪੂਰੇ ਭਾਰਤ ਦੀ ਜਿਹੜੀ ਪਹਿਲੀ ਮਹਿਲਾ ਟੀਚਰ ਸਾਵਿਤਰੀ ਬਾਈ ਫੂਲੇ ਜੀ, ਜਿਹੜੀ ਉਹਨਾਂ ਨੇ ਕ੍ਰਾਂਤੀ ਕੀਤੀ, ਉਹ ਆਪਾਂ ਅੱਜ ਦੇਖੀ ਆ। ਔਰ ਆਪਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਇਤਿਹਾਸ ਦੇ ਨਾਲ ਨਾਲ ਜਿਹੜੀ ਆਪਾਂ 14 ਅਪ੍ਰੈਲ ਬਾਬਾ ਸਾਹਿਬ ਅੰਬੇਡਕਰ ਜੀ ਦੇ ਜਨਮ ਦਿਨ ਦੀ ਸ਼ੋਭਾ ਯਾਤਰਾ ਕੱਢੀ ਦੀ ਆ, ਉਹ ਆਪਾਂ ਰਾਸ਼ਟਰਪਿਤਾ ਜੋਤੀਰਾਓ ਫੂਲੇ ਜੀ ਨੂੰ ਸਮਰਪਿਤ ਕਰੀ ਦੀ ਆ। ਇਸ ਕਰਕੇ ਆਪਾਂ ਨਾਲ ਨਾਲ ਰਾਸ਼ਟਰਪਿਤਾ ਜੋਤੀਰਾਓ ਫੂਲੇ ਜੀ ਔਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੀ ਜਿਹੜੀ ਵਿਚਾਰਧਾਰਾ ਆ, ਇਹਨੂੰ ਆਪਾਂ ਹਰ ਘਰ ਘਰ ਤੱਕ ਪਹੁੰਚਾਉਣਾ ਆ, ਤਾਂ ਜੋ ਜਿਹੜੀ ਸਾਡੀ ਮੂਵਮੈਂਟ ਆ, ਇਹ ਇੱਕ ਰਫ਼ਤਾਰ ਫੜ ਸਕੇ। ਅਸੀਂ ਤੁਹਾਡਾ ਸਾਰਿਆਂ ਦਾ ਇੱਥੇ ਅੰਬੇਡਕਰ ਸੈਨਾ ਮੂਲ ਨਿਵਾਸੀ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੈ ਭੀਮ! ਜੈ ਭਾਰਤ! ਜੈ ਭੀਮ! ਜੈ ਭਾਰਤ!
ਜੈ ਭਾਰਤ। ਅੱਜ ਸਾਰੇ ਫਗਵਾੜਾ ਵਿੱਚ ਸਮੁੱਚੇ ਅੰਬੇਡਕਰੀ ਅੱਜ ਦੇਸ਼ ਵਿੱਚ ਸਮਾਜਿਕ ਕ੍ਰਾਂਤੀ ਦੇ ਪਿਤਾਮਾ ਜੋਤੀਰਾਓ ਫੂਲੇ ਜੀ ਦੇ ਨਾਂ ਤੇ ਜਿਹੜੀ ਇਹ ਫਿਲਮ ਅੱਜ ਚੱਲ ਰਹੀ ਹੈ, ਉਹਨੂੰ ਦੇਖਣ ਲਈ ਬੜਾ ਭਾਰੀ ਉਤਸ਼ਾਹ ਹੈ। ਟਿਕਟਾਂ ਦੀ ਜਿਹੜੀ ਹੈ ਲਗਾਤਾਰ ਬੁਕਿੰਗ ਹੋ ਰਹੀ ਹੈ। ਇਹ ਬੁਕਿੰਗ ਸਾਬਤ ਕਰਦੀ ਹੈ ਕਿ ਅੱਜ ਸਮਾਜ ਆਪਣੇ ਮਹਾਂਪੁਰਸ਼ਾਂ ਦੇ ਜਿਹੜੀਆਂ ਫਿਲਮਾਂ ਬਣ ਰਹੀਆਂ ਨੇ, ਉਹਨੂੰ ਦੇਖਣ 'ਚ ਭਾਰੀ ਉਤਸ਼ਾਹ ਆ। ਔਰ ਹੋਰ ਵੀ ਸੰਗਤ ਨੂੰ, ਜਿਹੜੇ ਅੱਜ ਸੰਗਤ ਨਹੀਂ ਆ ਸਕੀ, ਸਮੁੱਚੇ ਬਹੁਜਨ ਸਮਾਜ ਦੇ ਸਾਥੀਆਂ ਨੂੰ ਅਪੀਲ ਕਰਾਂਗੇ ਕਿ ਵੱਧ ਤੋਂ ਵੱਧ ਆਪਣੇ ਪਰਿਵਾਰਾਂ ਸਮੇਤ ਆ ਕੇ ਇਸ ਫਿਲਮ ਨੂੰ ਦੇਖਣ, ਤਾਂ ਜੋ ਸਮਾਜ ਵਿੱਚ ਜਿਹੜੀ ਐਜੂਕੇਸ਼ਨ ਦੀ ਲਹਿਰ ਜੋਤੀਰਾਓ ਫੂਲੇ ਜੀ ਔਰ ਸਾਵਿਤਰੀ ਫੂਲੇ ਜੀ ਨੇ ਜੋ ਪੈਦਾ ਕੀਤੀ ਸੀ, ਉਹ ਜਿਹੜੀ ਹੈ ਕ੍ਰਾਂਤੀ ਜਿਹੜੀ ਹੈ ਸਮਾਜ ਤੱਕ ਲਿਜਾਈ ਜਾ ਸਕੇ। ਵੱਧ ਤੋਂ ਵੱਧ ਜਿਹੜਾ ਇਸ ਫਿਲਮ ਨੂੰ ਪ੍ਰਮੋਟ ਕਰਨਾ ਚਾਹੀਦਾ। ਧੰਨਵਾਦ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
ਅੱਜ ਫਿਲਮ ਦੇਖਣ ਦੇ ਵਾਸਤੇ ਫੂਲੇ ਇੱਥੇ ਆਏ ਹੋ ਤੁਸੀਂ, ਤਾਂ ਔਰਤ ਵਰਗ ਜ਼ਿਆਦਾ ਦੇਖਣ ਦੇ ਵਿੱਚ ਦਿਖਾਈ ਦੇ ਰਹੀ ਹੈ, ਕੀ ਕਾਰਨ ਲੱਗਦਾ ਤੁਹਾਨੂੰ?
ਕਿਉਂਕਿ ਜਿਹੜੇ ਲੇਡੀ ਸੀਗੇ, ਉਹਨਾਂ ਦੇ ਵਾਈਫ, ਕਿਉਂਕਿ ਫਸਟ ਇੰਡੀਅਨ ਟੀਚਰ ਸੀਗੇ। ਹਾਂਜੀ, ਉਸ ਕਰਕੇ ਕਿ ਸਾਰੇ ਉਹਨੂੰ ਕੀ ਕਹਿੰਦੇ ਆ, ਭਾਵੁਕ ਹੋ ਚੁੱਕੇ ਆ।
ਵੀ ਬਹੁਤ ਵੱਡੀ ਦੇਣ ਹੈ, ਖਾਸ ਕਰਕੇ ਸਾਵਿਤਰੀ ਬਾਈ ਫੂਲੇ ਦੀ, ਜੋਤੀਰਾਓ ਫੂਲੇ ਦੀ। ਇਸ ਕਰਕੇ ਇਸ ਫਿਲਮ ਦੇ ਦੇਖਣ ਦੇ ਵਿੱਚ ਇੰਟਰਸਟ ਜ਼ਿਆਦਾ, ਖਾਸ ਕਰਕੇ ਔਰਤ ਵਰਗ ਵਿੱਚ ਜ਼ਿਆਦਾ ਹੈ ਨਾ?
ਹਾਂਜੀ।
ਦੇਖ ਰਹੇ ਹੋ ਕਿ ਅੱਜ ਜਿੱਥੇ ਫਿਲਮ ਦੇਖਣ ਦੇ ਵਾਸਤੇ ਇੱਕ ਬੱਚਾ ਜਿਹੜਾ ਹੈ, ਉਹ ਜੋਤੀਰਾਓ ਫੂਲੇ ਵਾਲਾ ਡਰੈਸ ਪਹਿਨ ਕੇ ਆਇਆ ਹੈ। ਬਹੁਤ ਧੰਨਵਾਦ ਹੈ। ਜੋਤੀਰਾਓ ਫੂਲੇ ਦਾ ਡਰੈਸ ਪਹਿਨ ਕੇ ਆਇਆ ਤੇ ਇਹ ਬੱਚਾ ਜਿਹੜਾ ਹੈ, ਇਹ ਬੱਚਾ ਜਿਹੜਾ ਜੋਤੀਰਾਓ ਫੂਲੇ ਦਾ ਡਰੈਸ ਪਹਿਨ ਕੇ ਆਇਆ ਇਸ ਵੇਲੇ ਫਿਲਮ ਦੇਖਣ ਦੇ ਵਾਸਤੇ। ਬੱਚੇ, ਜੈ ਭੀਮ।
ਜੈ ਭਾਰਤ।
ਅੱਜ ਇਹ ਜਿਹੜਾ ਡਰੈਸ ਹੈਗਾ, ਕਿਸ ਮਹਾਨ ਪੁਰਸ਼ ਦਾ, ਪਤਾ ਹੈ ਤੁਹਾਨੂੰ?
ਹਾਂਜੀ, ਬੋਲੋ।
ਜੋਤੀਬਾ ਫੂਲੇ।
ਜੋਤੀਬਾ ਫੂਲੇ ਦੀ ਤਸਵੀਰ ਵੀ, ਹੱਥ ਦੇ ਵਿੱਚ ਕਿਤਾਬ ਵੀ ਹੈ ਤੇ ਜਿਹੜਾ ਉਹ ਡਰੈਸ, ਉਹ ਵੀ ਜਿਹੜੀ ਹੱਥ ਕਿਤਾਬ ਹੈ ਗੁਲਾਮਗਿਰੀ, ਤੇ ਉਹ ਜਿਹੜਾ ਡਰੈਸ ਪਹਿਨਿਆ ਹੋਇਆ ਜੋਤੀਰਾਓ ਫੂਲੇ ਦਾ। ਭੈਣ ਜੀ, ਜੈ ਭੀਮ।
ਜੈ ਭੀਮ, ਜੈ ਭਾਰਤ ਜੀ।
ਤੁਹਾਡਾ ਕਿਵੇਂ ਇੰਟਰਸਟ ਬਣਿਆ ਕਿ ਬੱਚੇ ਦਾ ਜਿਹੜਾ ਡਰੈਸ ਹੈ ਜੋਤੀਰਾਓ ਫੂਲੇ ਵਰਗਾ ਬਣਾ ਕੇ ਜਾਣਾ?
ਕਿਉਂਕਿ ਅਗਰ ਅਸੀਂ ਆਉਣ ਵਾਲੀ ਆਪਣੀ ਪੀੜ੍ਹੀ ਨੂੰ, ਆਉਣ ਵਾਲੀ ਨਸਲ ਨੂੰ ਆਪਣੇ ਰਹਿਬਰਾਂ ਦੇ ਬਾਰੇ ਦੱਸਾਂਗੇ ਤਾਂ ਹੀ ਪਤਾ ਚੱਲੇਗਾ। ਇਹ ਇੱਕ ਜਰੀਆ ਹੈ ਆਪਣੇ ਰਹਿਬਰਾਂ ਦੇ ਬਾਰੇ ਦੱਸੀਏ ਆਪਾਂ ਤੇ ਐਜੂਕੇਸ਼ਨ ਦੇ ਲਈ ਕੀ ਕੀਤਾ ਇਸ ਮਹਾਨ ਸ਼ਖਸੀਅਤ ਨੇ ਸਾਡੇ ਲਈ, ਸਾਡੇ ਸਮਾਜ ਦੇ ਲਈ ਕੀ ਕੀਤਾ। ਇਹ ਇਸ ਲਈ ਉਹ ਪਹਿਚਾਣ ਹੈ ਜਿਹੜੀ ਸਾਡੀ ਰਹਿਬਰਾਂ ਨੇ ਸਾਨੂੰ ਦਿੱਤੀ ਹੋਈ ਹੈ, ਇਸ ਕਰਕੇ ਜੀ। ਔਰ ਇਹ ਸਲੋਗਨ ਵੀ ਬੋਲਦਾ ਹੈ। ਕੇਵਿਨ, ਸਲੋਗਨ ਬੋਲੋ।
ਬੱਚੇ, ਬੋਲੋ ਵੀ ਸਲੋਗਨ।
ਵਿਦਿਆ ਬਿਨਾ ਮਤ ਗਈ, ਮਤ ਬਿਨਾ ਨੀਤੀ ਗਈ।
ਕੀ ਬਾਤ ਹੈ!
ਵਿਦਿਆ ਬਿਨਾ ਮਤ ਗਈ ਔਰ ਮਤ ਬਿਨਾ ਨੀਤੀ ਗਈ।
ਤੇ ਅੱਜ ਇਹ ਬੱਚਿਆਂ ਨੂੰ ਸਿਖਾਉਣ ਦੀ ਲੋੜ ਹੈ।
ਬਿਲਕੁਲ ਸਰ, ਸਿਖਾਉਣ ਦੀ ਲੋੜ ਹੈ।
ਇੱਕ ਪਾਸੇ ਮਿਥਿਹਾਸ ਹੈ ਤੇ ਇੱਕ ਪਾਸੇ ਇਤਿਹਾਸ ਹੈ। ਇਤਿਹਾਸ ਬਹੁਤਾ ਝੂਠਾ ਇਤਿਹਾਸ ਵੀ ਹੈ, ਝੂਠਾ ਮਿਥਿਹਾਸ ਵੀ ਹੈ ਤੇ ਇੱਕ ਪਾਸੇ ਸੱਚਾ ਇਤਿਹਾਸ ਹੈਗਾ।
ਅਸੀਂ ਬਾਬਾ ਸਾਹਿਬ ਦੇ ਮਿਸ਼ਨ ਤੇ ਚੱਲਣ ਵਾਲੇ ਆ, ਆਪਣੇ ਰਹਿਬਰਾਂ ਦੇ ਮਿਸ਼ਨ ਤੇ ਚੱਲਣ ਵਾਲੇ ਆ ਤੇ ਅਸੀਂ ਤਰਕ ਦੇ ਆਧਾਰ ਤੇ ਹੀ ਗੱਲ ਕਰਾਂਗੇ ਤੇ ਤਰਕ ਨੂੰ ਹੀ ਲੈ ਕੇ ਚੱਲਾਂਗੇ ਜੀ।
ਅੱਜ ਕੀ ਕਹਿਣਾ ਚਾਹੋਗੇ ਮੈਡਮ ਜੀ, ਕੀ ਕਹਿਣਾ ਚਾਹੋਗੇ? ਅੱਜ ਪੂਰੇ ਭਾਰਤ ਦੀ ਹਰ ਵਰਗ ਦੀ ਔਰਤ ਨੂੰ ਇਹ ਫਿਲਮ ਦੇਖਣੀ ਚਾਹੀਦੀ ਹੈ।
ਬਿਲਕੁਲ ਸਰ, ਬਿਲਕੁਲ।
ਕਿਉਂਕਿ ਉਹਨਾਂ ਨੇ ਹਰ ਵਰਗ ਦੀ ਔਰਤ ਲਈ ਕੰਮ ਕੀਤਾ, ਹਰ ਔਰਤ ਲਈ ਕੰਮ ਕੀਤਾ ਨਾ।
ਜੀ, ਅੱਜ ਅਗਰ ਮੈਂ ਇੱਥੇ ਇਸ ਜਗ੍ਹਾ ਤੇ ਖੜ ਕੇ, ਇਸ ਮੁਕਾਮ ਤੇ ਖੜ ਕੇ ਐਜ਼ ਏ ਟੀਚਰ ਮੈਂ ਇੱਥੇ ਬੋਲ ਰਹੀ ਹਾਂ ਤੇ ਸਿਰਫ ਔਰ ਸਿਰਫ ਜੋਤੀਬਾ ਫੂਲੇ ਕਰਕੇ ਔਰ ਸਾਵਿਤਰੀ ਮਾਈ ਫੂਲੇ ਜੀ ਕਰਕੇ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਬਹੁਤ ਧੰਨਵਾਦ ਜੀ। ਤੁਸੀਂ ਦੇਖ ਰਹੇ ਹੋ ਕਿ ਕਿਵੇਂ ਇਸ ਅੱਜ ਦੇ ਸਿਨੇਮਾ ਹਾਲ ਦੇ ਵਿੱਚ ਖਾਸ ਕਰਕੇ ਭੈਣਾਂ ਦਾ ਜਿਹੜਾ ਉਹ ਇਕੱਠ ਜ਼ਿਆਦਾ ਦਿਖਾਈ ਦੇ ਰਿਹਾ।